ਹੋ ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਹੋ ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਹੋ ਵੱਡੇ ਵੱਡੇ
ਉਸ ਸਮਿਆਂ ਦੇ ਵਿੱਚ ਵੀ ਤੁਸੀਂ ਸੱਭਿਆਚਾਰਕ ਗੀਤ ਦਿੱਤੇ ਨੇ, ਜਾਂ ਕਹਿ ਲਓ ਅੱਜ ਦੇ ਸਮੇਂ ਦੇ ਵਿੱਚ ਵੀ ਸੱਭਿਆਚਾਰਕ ਗੀਤ ਦੇ ਰਹੇ ਹੋ।
ਜਿਹੜੀ ਸਾਡੇ ਸਮਾਜਿਕ ਤੌਰ ਤੇ ਸਾਨੂੰ ਪਰਿਵਾਰਕ ਤੌਰ ਤੇ ਮਹਿਸੂਸ ਹੋਣ ਲੱਗ ਜਾਂਦਾ, ਨਹੀਂ ਤਾਂ ਸਾਡੀਆਂ ਬੋਲੀਆਂ ਮੇਲੇ 'ਚ ਗਾਉਣ ਵਾਲੀਆਂ ਹੈਗੀਆਂ, ਸੁਣੀਆਂ ਨਹੀਂ ਜਾਂਦੀਆਂ। ਸਾਡੇ ਲੋਕ ਗੀਤਾਂ ਵਿੱਚ ਕਈ ਲਾਈਨਾਂ ਇਹੋ ਜਿਹੀਆਂ ਆ ਜਾਂਦੀਆਂ।
ਮੈਂ ਗੱਲ ਕਰੂੰਗਾ ਵੀ ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ ਗਾਇਕੀ ਦਾ?
ਮੇਰਾ ਜਿਹੜਾ ਸਫ਼ਰ ਆ ਸੀ ਸਧਾਰਨ ਪਰਿਵਾਰ ਚੋਂ ਆ, ਬਿਲਕੁਲ ਸਧਾਰਨ ਪਰਿਵਾਰ। ਗਰੀਬੀ ਵੀ ਬੜੀ ਬੜੀ ਦੇਖੀ ਆ, ਹੁਣ ਮਹਾਰਾਜ ਦੀ ਕਿਰਪਾ ਵੀ ਬੜੀ ਆ।
ਬਿਲਕੁਲ।
ਸਾਰਾ ਕੁਝ ਠੀਕ ਆ, ਹੁਣ ਮਹਾਰਾਜ ਨੇ ਬੜੀ ਕਿਰਪਾ ਕਰਤੀ ਆ। ਕਹਿੰਦੇ ਵੀ ਜੇ ਆਪਣੇ ਹੁਨਰਾਂ ਵੱਲ ਵੇਖਾਂ ਕੁਝ ਨਹੀਂ ਮੇਰੇ ਪੱਲੇ, ਤੇ ਜੇ ਤੁਹਾਡੀ ਰਹਿਮਤ ਵੱਲ ਵੇਖਾਂ ਤੇ ਬੱਲੇ ਬੱਲੇ ਬੱਲੇ।
ਬਿਲਕੁਲ।
ਹੁਣ ਜਿੰਨੀ ਕੁ ਚੜ੍ਹਾਈ ਦਿੱਤੀ ਆ, ਇਹਨੂੰ ਥੱਲੇ ਨਾ ਲਾਈਂ, ਜਿਹੜੀ ਪੈਰ ਜੁੜੇ ਰਹਿਣ ਧਰਤੀ ਦੇ ਨਾਲ, ਹੈ ਨਾ, ਵੀ ਚੰਗੇ ਚੰਗੇ ਗੀਤ ਸਮਾਜ ਦੇ ਤੌਰ ਤੇ ਦਈਏ।
ਹੂੰ ਹੂੰ ਬਿਲਕੁਲ। ਹੂੰ।
ਜਿਵੇਂ ਕਿਤੇ ਕਿਤੇ ਨਸ਼ਿਆਂ ਦੀ ਗੱਲ ਹੁੰਦੀ ਆ, ਕਹਿੰਦੇ ਵੀ ਬੋਤਲ ਦੇ ਸ਼ੌਕੀਨਾ ਇੱਕ ਦਿਨ ਲੁੱਟਿਆ ਜਾਵੇਗਾ ਤੇ ਖਾਲੀ ਬੋਤਲ ਵਾਂਗੂ ਕਬਾੜ 'ਚ ਸੁੱਟਿਆ ਜਾਵੇਗਾ।
ਸੁੱਟਿਆ ਜਾਵੇਗਾ।
ਹੋ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਢ ਰੁੱਖਾਂ ਨੂੰ
ਜਦੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ ਗਾਇਕੀ ਨਾਲ, ਬਾਜਾ ਫੜਿਆ ਪਹਿਲੀ ਵਾਰੀ, ਤੇ ਉਹ ਕਿਸ ਤਰੀਕੇ ਦਾ ਮਾਹੌਲ ਸੀਗਾ ਵੀ ਜਦੋਂ ਪਹਿਲੀ ਵਾਰੀ ਬਾਜਾ ਫੜਿਆ ਤੇ ਸ਼ੁਰੂ ਕੀਤਾ?
ਸਾਡੇ ਪੀਟੀ ਮਾਸਟਰ ਜੀ ਹੁੰਦੇ ਸੀ ਸਰਦਾਰ ਗੁਰਦਿਆਲ ਸਿੰਘ ਜੀ, ਉਹ ਸਾਨੂੰ ਜਨ ਗਣ ਮਨ ਨਾ ਹਾਰਮੋਨੀਅਮ ਨਾਲ ਕਹਾਉਂਦੇ ਸੀ, ਸਾਨੂੰ ਬੜਾ ਪਿਆਰਾ ਲੱਗਣਾ।
ਹੂੰ ਹੂੰ। ਅੱਛਾ ਜੀ। ਹਾਂ।
ਫਿਰ ਤੁਹਾਨੂੰ ਪਤਾ ਵੀ ਸ਼ਨੀਵਾਰ ਨੂੰ ਬਾਰ ਦਰਬਾਰ ਲੱਗਦਾ ਹੁੰਦਾ ਸੀਗਾ, ਬਾਰ ਦਰਬਾਰ ਲੱਗਦਾ ਸੀ ਵੀ ਸ਼ਨੀਵਾਰ ਨੂੰ ਮਾਸਟਰ ਜੀ ਉਹਨਾਂ ਨੇ ਗੀਤ ਸੁਣਨੇ, ਦੇਸ਼ ਪਿਆਰ ਦੇ ਪਰਿਵਾਰ ਗੀਤ ਸੁਣਨੇ।
ਹੂੰ
ਉੱਥੋਂ ਬਾਅਦ ਚੇਤਕ ਲੱਗੀ ਆ, ਹੁਣ ਤੱਕ ਆ ਗਿਆ ਤੁਹਾਡੇ ਕੋਲ, ਦੇਖ ਲਓ।
ਹੂੰ
ਪਹਿਲੀ ਵਾਰ ਜਦੋਂ ਮੈਂ ਗੀਤ ਗਾਇਆ ਨਾ, ਵੀ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਤਾਈਓ ਸਰਤਾਜ ਕਹਾਉਂਦੇ ਨੇ। ਸਾਡੇ ਪਿੰਡ ਨਗਰ ਕੀਰਤਨ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਮੈਂ ਉਹ ਗੀਤ ਗਾਇਆ।
ਹੂੰ
ਜੇ ਕਿਤੇ ਪਿੰਡ ਦੀ ਗੱਲ ਹੁੰਦੀ, ਮੈਨੂੰ ਪਿੰਡ ਬਹੁਤ ਚੰਗਾ ਲੱਗਦਾ ਸਾਡਾ, ਵੀ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ।
ਹੂੰ।
ਥੋੜਾ ਮੈਂ ਸੁਣਾ ਦਿੰਦਾ।
ਹਾਂਜੀ ਹਾਂਜੀ, ਦੋ ਬੋਲ।
ਉਹ ਕਾਹਦਾ ਸ਼ਹਿਰ ਵਿੱਚ ਜੀਣਾ, ਪਾਣੀ ਮੁੱਲ ਲੈ ਕੇ ਪੀਣਾ, ਹਾਏ ਉੱਥੇ ਮਿਲੇ ਨਾ ਨਜ਼ਾਰਾ ਠੰਡੀ ਛਾਂ ਵਰਗਾ, ਹਾਏ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਇੱਕ ਐਸੇ ਸੱਭਿਆਚਾਰਕ ਗਾਇਕ ਨਾਲ ਮਿਲਾਉਣ ਲੈ ਕੇ ਆਇਆ ਮੈਂ, ਜਿਨ੍ਹਾਂ ਨੂੰ ਕਾਫੀ ਅਵਾਰਡ ਮਿਲ ਚੁੱਕੇ ਨੇ ਤੇ ਸ਼੍ਰੋਮਣੀ ਦਾ ਅਵਾਰਡ ਵੀ ਮਿਲ ਚੁੱਕਾ, ਯਾਨੀ ਕਿ ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕਾਕਾ ਜੀ, ਹੋਰ ਸੁਣਾਓ ਤੁਸੀਂ ਕਿਵੇਂ ਹੋ?
ਬਸ ਚੜ੍ਹਦੀ ਕਲਾ ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਵਾਸਤੇ।
ਨਹੀਂ ਨਹੀਂ, ਸਾਡਾ ਫਰਜ਼ ਬਣ ਜਾਂਦਾ ਨਾ, ਘਰੇ ਆਇਆ ਤੇ ਮਾਂ ਜਾਇਆ, ਹੈ ਨਾ।
ਬਿਲਕੁਲ।
ਹਾਂ, ਆਪਾਂ ਇੱਕ ਦੂਜੇ ਦੇ ਗੱਡੀ ਦੇ ਚਾਰੇ ਪਹੀਏ ਆ, ਰਲ ਕੇ ਚੱਲਦੇ ਤਾਂ ਬਹੁਤ ਵਧੀਆ ਲੱਗਦਾ ਹੈ ਨਾ।
ਹੂੰ ਬਿਲਕੁਲ ਬਿਲਕੁਲ।
ਹਾਂ, ਬਹੁਤ ਵਧੀਆ।
ਤਾਂ ਜੇਕਰ ਇਹਨਾਂ ਦੇ ਬਾਰੇ ਮੈਂ ਗੱਲ ਕਰਾਂ ਤਾਂ ਉਸ ਸਮਿਆਂ ਦੇ ਵਿੱਚ ਵੀ ਤੁਸੀਂ ਸੱਭਿਆਚਾਰਕ ਗੀਤ ਦਿੱਤੇ ਨੇ, ਜਾਂ ਕਹਿ ਲਓ ਅੱਜ ਦੇ ਸਮੇਂ ਦੇ ਵਿੱਚ ਵੀ ਸੱਭਿਆਚਾਰਕ ਗੀਤ ਦੇ ਰਹੇ ਹੋ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਪਸੰਦ ਹੀ ਵੈਸਟਰਨ ਆ ਰਿਹਾ ਨਾ, ਜਾਂ ਜੇ ਪੁਰਾਣੇ ਸਮੇਂ ਦੀ ਗੱਲ ਕਰ ਲਈ ਜਦੋਂ ਚਮਕੀਲਾ ਜੀ ਸੀਗੇ ਤਾਂ ਉਹਨਾਂ ਦੇ ਗਾਣਿਆਂ ਦਾ ਥੋੜ੍ਹਾ ਜੈਨਰ ਹੈ ਚੇਂਜ ਹੋ ਚੁੱਕਿਆ ਸੀਗਾ, ਤਾਂ ਉਹ ਸਮਾਂ ਕਿਸ ਤਰੀਕੇ ਦਾ ਸੀਗਾ?
ਹਾਂਜੀ ਹਾਂਜੀ, ਗੱਲ ਇਹ ਵੀ ਉਹ ਸਮਾਂ ਵੀ ਚੰਗਾ ਸੀਗਾ, ਪਰ ਉਦੋਂ ਸ਼ਬਦਾਵਲੀ ਦਾ ਥੋੜ੍ਹਾ ਫਰਕ ਪੈ ਜਾਂਦਾ ਹੈ ਨਾ।
ਹੂੰ।
ਬਾਕੀ ਕਲਾਕਾਰਾਂ ਨੇ ਸਾਰਿਆਂ ਨੇ ਖੱਟੇ ਮਿੱਠੇ ਗੀਤ ਗਾਏ ਆ, ਠੀਕ ਹੈ।
ਬਿਲਕੁਲ।
ਜੇ ਐਂ ਕਹੀ ਵੀ ਕਿਸੇ ਤੋਂ ਗਲਤੀ ਨਹੀਂ ਹੁੰਦੀ ਕਿ ਹੋ ਜਾਂਦੀ ਹੈ, ਕਹਿੰਦੇ ਭੁੱਲਿਆ ਨਾ ਜਾਣੀਏ ਜਿਹੜਾ ਰਾਹ ਪੈ ਜਾਵੇ, ਹੈ ਨਾ।
ਹੂੰ।
ਜਿਹੜੀ ਸਾਡੇ ਸਮਾਜਿਕ ਤੌਰ 'ਤੇ ਸਾਨੂੰ ਪਰਿਵਾਰਕ ਤੌਰ 'ਤੇ ਮਹਿਸੂਸ ਹੋਣ ਲੱਗ ਜਾਂਦਾ, ਨਹੀਂ ਤਾਂ ਸਾਡੀਆਂ ਬੋਲੀਆਂ ਮੇਲੇ 'ਚ ਗਾਉਣ ਵਾਲੀਆਂ ਇਹੋ ਜਿਹੀਆਂ ਸੁਣੀਆਂ ਨਹੀਂ ਜਾਂਦੀਆਂ।
ਹੂੰ।
ਸਾਡੇ ਲੋਕ ਗੀਤਾਂ ਵਿੱਚ ਕਈ ਲਾਈਨਾਂ ਇਹੋ ਜਿਹੀਆਂ ਆ ਜਾਂਦੀਆਂ। ਕੋਈ ਨਹੀਂ, ਜਿਹੜੇ ਕਲਾਕਾਰ ਨੇ ਕਿਤੇ ਜਾਣੇ ਅਣਜਾਣੇ ਹੋ ਜਾਂਦਾ ਕਿ ਵੀ ਕਮਰਸ਼ੀਅਲ ਕੰਮ ਕਰਦਾ, ਹੈ ਨਾ।
ਹੂੰ। ਹੂੰ।
ਚਲੋ ਕੋਈ ਨਹੀਂ, ਅਤੇ ਉਹ ਵੀ ਬੰਦਾ ਮਾਫ ਕਰ ਦਿੰਦਾ, ਹੈ ਨਾ। ਚਲੋ ਗੱਲ ਇਹ ਵੀ ਇਹਨਾਂ ਗੀਤਾਂ ਅਤੇ ਚੰਗੇ ਗੀਤਾਂ ਦਾ ਫਰਕ ਬਹੁਤ ਆ, ਸ਼ਬਦਾਵਲੀ ਦਾ ਬਹੁਤ ਜ਼ਿਆਦਾ ਫਰਕ ਆ।
ਬਿਲਕੁਲ। ਹੂੰ।
ਜਿਹੜੀ ਚੰਗੀ ਸ਼ਬਦਾਵਲੀ ਉਹਨੂੰ ਕਬੀਲਦਾਰ ਬੰਦੇ ਸੁਣਦੇ ਆ, ਪਰਿਵਾਰਕ ਬੰਦੇ ਸੁਣਦੇ, ਉਹਨੂੰ ਬੱਚੇ ਵੀ ਸੁਣ ਲੈਂਦੇ ਆ, ਸਾਡੇ ਬਜ਼ੁਰਗ ਵੀ ਸੁਣ ਲੈਂਦੇ, ਸਾਡੀਆਂ ਮਾਵਾਂ ਭੈਣਾਂ ਵੀ ਸੁਣਦੀਆਂ ਨੇ।
ਹੂੰ। ਬਿਲਕੁਲ ਜੀ।
ਬਾਕੀ ਇਹਦੇ ਨਾਲ ਸਾਡਾ ਚੱਲੀ ਜਾਵੇ, ਕਹਿੰਦੇ ਵੀ ਸੱਚੇ ਮਾਰਗ ਚੱਲਦੇ ਆ ਤੇ ਉਸਤਤ ਕਰੀ ਜਹਾਨ।
ਹੂੰ।
ਕਈਆਂ ਦੇ ਗੀਤ ਐ ਹੁੰਦੇ ਆ ਵੀ ਹੁਣ ਮੇਰੇ ਵੀ ਦੇਖ ਲਓ ਜਿਹੋ ਜਿਹੇ ਗੀਤ ਆ ਵੀ ਲੋਕਾਂ ਦਾ ਦੁੱਧ ਨਾ ਵਿਕੇ ਤੇਰਾ ਵਿਕਦਾ ਜੈ ਕਰੋ ਪਾਣੀ, ਹੈ ਨਾ।
ਬਿਲਕੁਲ।
ਤੇ ਚੰਗੇ ਗੀਤ ਵੀ ਵਿਕਦੇ ਆ।
ਹੂੰ।
ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਲੋਕੀ ਮਨੋਰੰਜਨ ਵੀ ਭਾਲਦੇ ਆ, ਮਨੋਰੰਜਨ ਵੀ ਭਾਲਦੇ।
ਹੂੰ।
ਚਲੋ ਵੀ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ, ਉਹਦਾ ਹੁਕਮ ਹੋ ਜਾਂਦਾ।
ਬਿਲਕੁਲ ਬਿਲਕੁਲ। ਹੂੰ।
ਬਾਕੀ ਮੈਂ ਤਾਂ ਕਹਿੰਦਾ ਵੀ ਸੱਭਿਆਚਾਰ ਗਾਉਣਾ ਚਾਹੀਦਾ, ਸਿੱਖ ਕੇ ਗਾਉਣਾ ਚਾਹੀਦਾ, ਸਾਡੇ ਪਰਿਵਾਰਾਂ 'ਚ ਜਿਹੜਾ ਪ੍ਰਵਾਨ ਹੋ ਜਾਵੇ। ਹਾਂ,
ਤੇ ਜਨਾਬ ਮੈਂ ਗੱਲ ਕਰੂੰਗਾ ਵੀ ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ ਗਾਇਕੀ ਦਾ, ਵੀ ਜਿੰਨਾ ਸਮਾਂ ਤੁਸੀਂ ਸ਼ੁਰੂ ਕੀਤਾ ਉਹਨਾਂ ਸਮਿਆਂ ਦੇ ਵਿੱਚ ਗਾਇਕੀ ਨੂੰ ਇੰਨਾ ਚੰਗਾ ਵੀ ਨਹੀਂ ਸੀ ਮੰਨਿਆ ਜਾਂਦਾ ਹੁੰਦਾ।
ਗੱਲ ਇਹ ਬੱਬੇ ਬਈ ਮੇਰਾ ਜਿਹੜਾ ਸਫ਼ਰ ਆ ਸੀ ਸਧਾਰਨ ਪਰਿਵਾਰ ਚੋਂ ਆ, ਬਿਲਕੁਲ ਸਧਾਰਨ ਪਰਿਵਾਰ, ਗਰੀਬੀ ਵੀ ਬੜੀ ਬੜੀ ਦੇਖੀ ਆ, ਹੁਣ ਮਹਾਰਾਜ ਦੀ ਕਿਰਪਾ ਵੀ ਬੜੀ ਆ, ਸਾਰਾ ਕੁਝ ਠੀਕ ਆ, ਹੁਣ ਮਹਾਰਾਜ ਨੇ ਬੜੀ ਕਿਰਪਾ ਕਰਤੀ ਆ।
ਬਿਲਕੁਲ।
ਕਹਿੰਦੇ ਵੀ ਜੇ ਆਪਣੇ ਹੁਨਰਾਂ ਵੱਲ ਵੇਖਾਂ ਕੁਝ ਨਹੀਂ ਮੇਰੇ ਪੱਲੇ, ਤੇ ਜੇ ਤੁਹਾਡੀ ਰਹਿਮਤ ਵੱਲ ਵੇਖਾਂ ਤੇ ਬੱਲੇ ਬੱਲੇ ਬੱਲੇ, ਮਹਾਰਾਜ ਦੀ ਬੜੀ ਕਿਰਪਾ ਹੋ ਗਈ ਆ।
ਬਿਲਕੁਲ। ਹੂੰ।
ਬਾਕੀ ਇਹ ਹੁਣ ਇਹ ਸੋਚੀਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਬਈ ਹੁਣ ਜਿੰਨੀ ਕੁ ਚੜ੍ਹਾਈ ਦਿੱਤੀ ਆ ਇਹਨੂੰ ਥੱਲੇ ਨਾ ਲਾਈ, ਜਿਹੜੀ ਪੈਰ ਜੁੜੇ ਰਹਿਣ ਧਰਤੀ ਦੇ ਨਾਲ, ਹੈ ਨਾ।
ਹੂੰ। ਹੂੰ। ਬਿਲਕੁਲ।
ਵੀ ਚੰਗੇ ਚੰਗੇ ਗੀਤ ਸਮਾਜ ਕੇ ਤੌਰ 'ਤੇ ਦਈਏ।
ਹੂੰ।
ਜਿਵੇਂ ਕਿਤੇ ਕਿਤੇ ਨਸ਼ਿਆਂ ਦੀ ਗੱਲ ਹੁੰਦੀ ਆ, ਕਹਿੰਦੇ ਵੀ ਬੋਤਲ ਦੇ ਸ਼ੌਕੀਨਾਂ ਇੱਕ ਦਿਨ ਲੁੱਟਿਆ ਜਾਵੇਗਾ ਤੇ ਖਾਲੀ ਬੋਤਲ ਵਾਂਗੂ ਕਬਾੜ 'ਚ ਸੁੱਟਿਆ ਜਾਵੇਗਾ।
ਛੁੱਟਿਆ ਜਾਵੇਗਾ।
ਬਚਦਾ ਨਹੀਂ ਉਹ ਬੰਦਾ ਜਿਹਦੇ ਖੰਜਰ ਖੁੱਭ ਜਾਵੇ ਤੇ ਲੱਗਦਾ ਪੰਜ ਦਰਿਆ ਦੀ ਧਰਤੀ ਛੇਵੇਂ ਵਿੱਚ ਨਾ ਡੁੱਬ ਜਾਵੇ। ਆਪਾਂ ਪੰਜਾਬ ਨੂੰ ਬਚਾ ਕੇ ਰੱਖਣਾ, ਉਸ ਹੁਣ ਤਾਂ ਸਾਡੀ ਪੰਜਾਬ ਸਰਕਾਰ ਵੀ ਕਹਿੰਦੀ ਆਪਾਂ ਰੰਗਲਾ ਪੰਜਾਬ ਬਣਾਉਣਾ, ਪਰ ਮੈਂ ਤਾਂ 30-35 ਸਾਲ ਤੋਂ ਲੱਗਿਆ ਬਾਜੀ, ਬਿਨਾਂ ਦਾਜ ਤੋਂ ਸਾਡੀਆਂ ਧੀਆਂ ਦਾ ਕਦੇ ਬਾਬਲ ਬਣ ਕੇ ਦੇਖ।
ਓਏ ਹੋਏ ਹੋਏ। ਹੂੰ।
ਚੰਗੇ ਚੰਗੇ ਗੀਤ ਗਾਏ ਆ ਬਈ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਾਸਤੇ, ਤੇ ਵੀ ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲੇ ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਹੋਰ ਮੇਰੇ ਕਲਾਕਾਰਾਂ ਨੇ ਬਹੁਤ ਅੱਛੇ ਗੀਤ ਗਾਇਆ, ਮੇਰਾ 350-400 ਕਲਾਕਾਰਾਂ ਨੇ ਗੀਤ ਗਾਇਆ।
ਹੂੰ ਬਿਲਕੁਲ।
ਸੁਰਿੰਦਰ ਛਿੰਦਾ ਜੀ ਨੇ ਮੇਰੇ ਗੀਤ ਬਹੁਤ ਗਾਏ ਆ।
ਛਿੰਦਾ ਨੇ ਗਾਇਆ, ਚਮਕੀਲਾ ਜੀ ਨੇ ਵੀ ਗਾਏ ਨੇ, ਮਾਣਕ ਸਾਹਿਬ ਨੇ ਵੀ ਗਾਏ ਨੇ।
ਹਾਂ, ਕੁਲਦੀਪ ਮਾਣਕ ਸਾਹਿਬ ਨੇ ਇੱਕ ਵੀਰ ਦੇ ਮੇਰੇ ਪਾਸ ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ ਭਾਈਆਂ ਬਾਝ ਨਹੀਂ ਛਿੜਕੀ ਵਿਸਰਦਾ, ਜੁਗਨੀ ਯਾਰਾਂ ਦੀ ਧੀਆਂ ਪਰਦੇਸਣਾ।
ਹੂੰ ਬਿਲਕੁਲ।
ਮੈਂ ਕਿਹਾ ਵੀ 60-70 ਕਲਾਕਾਰਾਂ ਨੇ ਗਾਇਆ, ਰੰਗੀਲਾ ਜੱਟ ਜੀ, ਰਮੇਸ਼ ਰੰਗੀਲਾ, ਕੁਮਾਰੀ ਲਾਜ, ਸੁਰਿੰਦਰ ਕੌਰ, ਰਮਲਾ ਜੀ, ਪਰਮਿੰਦਰ ਜੀ।
ਮੈਂ ਸਰ ਆਪਾਂ ਜੇ ਉਂਗਲਾਂ ਤੇ ਗਿਣਤੀ ਕਰਨ ਆਈਏ ਤਾਂ ਗਿਣਤੀ ਨਹੀਂ ਪੂਰੀ ਹੋਣੀ, ਇੰਨੇ ਸਿੰਗਰਾਂ ਨੇ।
ਹਾਂ ਹਾਂ, 60-70 ਕਲਾਕਾਰ ਨੇ, ਐ ਨਹੀਂ ਕੱਚੇ ਬੱਚੇ ਕਲਾਕਾਰ ਨੇ, ਵਧੀਆ ਕਲਾਕਾਰ ਨੇ।
ਹਾਂ ਹਾਂ, ਘੈਂਟ ਜਿਹੜੇ ਟੌਪ ਦੇ ਸੀਗੇ।
ਹਾਂ, ਸੀਤਲ ਸਿੰਘ ਸੀਤਲ, ਤੇਰੇ ਦੁੱਧ ਦੇ ਗਲਾਸ ਵਿੱਚ ਮਿੱਤਰਾ ਘੁਲ ਜਾਵਾਂ ਖੰਡ ਬਣ ਕੇ, ਸੀਮਾ ਜੀ, ਬਹੁਤ ਅੱਛੇ ਅੱਛੇ ਕਲਾਕਾਰਾਂ ਨੇ ਗੀਤ ਗਾਇਆ।
ਹਾਂ ਬਿਲਕੁਲ। ਤਾਂ ਜਦੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ ਗਾਇਕੀ ਨਾਲ, ਬਾਜਾ ਫੜਿਆ ਪਹਿਲੀ ਵਾਰੀ, ਤੇ ਉਹ ਕਿਸ ਤਰੀਕੇ ਦਾ ਮਾਹੌਲ ਸੀਗਾ ਵੀ ਜਦੋਂ ਪਹਿਲੀ ਵਾਰੀ ਬਾਜਾ ਫੜਿਆ ਤੇ ਸ਼ੁਰੂ ਕੀਤਾ ਇਹਨੂੰ?
ਅਸੀਂ ਗੱਲ ਇਹ ਹੈ ਵੀ ਸਾਡੇ ਪੀਟੀ ਮਾਸਟਰ ਜੀ ਹੁੰਦੇ ਸੀ ਸਰਦਾਰ ਗੁਰਦਿਆਲ ਸਿੰਘ ਜੀ, ਉਹ ਸਾਨੂੰ ਜਨ ਗਣ ਮਨ ਨਾ ਹਾਰਮੋਨੀਅਮ ਨਾਲ ਕਹਾਉਂਦੇ ਸੀ, ਸਾਨੂੰ ਬੜਾ ਪਿਆਰਾ ਲੱਗਣਾ।
ਹੂੰ ਹੂੰ ਅੱਛਾ ਜੀ। ਹਾਂ।
ਫਿਰ ਤੁਹਾਨੂੰ ਪਤਾ ਵੀ ਸ਼ਨੀਵਾਰ ਨੂੰ ਬਾਰ ਦਰਬਾਰ ਲੱਗਦਾ ਹੁੰਦਾ ਸੀਗਾ, ਬਾਰ ਦਰਬਾਰ ਲੱਗਦਾ ਸੀ ਵੀ ਸ਼ਨੀਵਾਰ ਨੂੰ ਮਾਸਟਰ ਜੀ ਉਹਨਾਂ ਨੇ ਗੀਤ ਸੁਣਨੇ, ਦੇਸ਼ ਪਿਆਰ ਦੇ, ਪਰਿਵਾਰ ਗੀਤ ਸੁਣਨੇ।
ਹੂੰ
ਉੱਥੋਂ ਬਾਅਦ ਚੇਟਕ ਲੱਗੀ ਆ, ਹੁਣ ਤੱਕ ਆ ਗਿਆ ਤੁਹਾਡੇ ਕੋਲ, ਦੇਖ ਲਓ।
ਹੂੰ ਤੇ ਜਦੋਂ ਆਪਾਂ ਇਹ ਤਾਂ ਹੋ ਗਿਆ ਆਮ ਗਾਣਾ, ਆਪਣੇ ਜਿਹੜੇ ਯਾਰ ਮਿੱਤਰ ਨੇ ਉਹਨਾਂ ਮੂਹਰੇ ਗਾਣਾ, ਫਿਰ ਜਦੋਂ ਪਹਿਲੀ ਵਾਰੀ ਸਟੇਜ ਤੇ ਚੜ੍ਹੇ ਵੀ?
ਹਾਂ, ਮੈਂ ਤੁਹਾਨੂੰ ਦੱਸਦਾ ਵੀ ਪਹਿਲੀ ਵਾਰੀ ਜਦੋਂ ਮੈਂ ਗੀਤ ਗਾਇਆ ਨਾ, ਵੀ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਤਾਈਓ ਸਰਤਾਜ ਕਹਾਉਂਦੇ ਨੇ, ਸਾਡੇ ਪਿੰਡ ਨਗਰ ਕੀਰਤਨ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਮੈਂ ਉਹ ਗੀਤ ਗਾਇਆ।
ਹੂੰ ਹੂੰ
ਫਿਰ ਜੋ ਸੇਵਾ ਕਰਦੇ ਸੰਗਤ ਦੀ, ਮੰਗੀਆਂ ਮੁਰਾਦਾਂ ਪਾਉਂਦੇ ਜੋ ਸੇਵਾ ਕਰਦੇ ਸੰਗਤ ਦੀ, ਇਹ ਆ ਗਏ। ਬਾਕੀ ਕੌਮ ਦਾ ਜੈਕਾਰਾ, ਮੇਰੀ ਧਾਰਮਿਕ ਕੈਸਟਾਂ ਮੇਰੀ ਨਾ ਆਮ ਕਲਾਕਾਰਾਂ ਦੀਆਂ ਨਾ ਥੋੜ੍ਹੀਆਂ ਆਈਆਂ ਧਾਰਮਿਕ ਕੈਸਟਾਂ, ਮੇਰੀਆਂ 22-23 ਧਾਰਮਿਕ ਕੈਸਟਾਂ ਆਈਆਂ, 3 ਸੀਡੀਆਂ ਵੀ ਆਈਆਂ ਜੀ, 10-10 12-12 ਗੀਤ ਹੁੰਦੇ MP3।
ਹੂੰ ਹਾਂ ਹੂੰ ਬਿਲਕੁਲ। ਹੂੰ
ਤੇ ਬਾਕੀ ਗੱਲ ਇਹ ਵੀ ਹੁਣ ਤੱਕ ਮੇਰੀਆਂ 72 ਤੋਂ 75 ਕਿਸ਼ਤਾਂ ਆ ਗਈਆਂ।
ਕਿਆ ਬਾਤ।
ਤੇ ਬਾਕੀ ਗੱਲ ਇਹ ਵੀ ਹਿੰਮਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪਾਉਣ, ਵੀ ਕਰ ਮਜ਼ਦੂਰੀ ਤੇ ਖਾ ਚੂਰੀ, ਵੀ ਜੇ ਤੁਸੀਂ ਵਿਹਲੇ ਬੈਠਣਾ, ਵਿਹਲੇ ਬਹਿ ਕੇ ਕਲਾਕਾਰੀ ਨਹੀਂ ਹੁੰਦੀ ਭਾਜੀ।
ਹੂੰ
ਇਹਦੇ ਵਿੱਚ ਬਈ ਆਪਣਾ ਆਪ ਗਵਾਉਣਾ ਵੀ ਪੈਂਦਾ, ਵੀ ਆਪ ਗਵਾਈਏ ਤਾਂ ਸ਼ੋਅ ਪਾਈਏ, ਬਾਬੇ ਨਾਨਕ ਨੇ ਕਿਹਾ। ਬਾਕੀ ਗੱਲ ਇਹ ਵੀ ਕਲਾਕਾਰੀ ਹੈ ਜਿਹੜੀ ਇਹ ਸਾਡੇ ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ, ਜੇ ਸਾਡਾ ਨਾ ਸੰਗ ਦੇ ਹੱਥ 'ਚ ਆ ਸਾਡਾ ਭਵਿੱਖ ਹੈ ਜਿਹੜਾ, ਲੋਕੀ ਸਾਡੀ ਬਾਂਹ ਫੜ ਲੈਣ ਤਾਂ ਬਹੁਤ ਚੰਗਾ।
ਹੂੰ
ਬਾਕੀ ਮੈਂ ਦੇਖਿਆ ਵੀ ਬਹੁਤ ਅੱਛੇ ਅੱਛੇ ਕਲਾਕਾਰ ਹਲੇ ਪਿੱਛੇ ਪਏ ਆ, ਉਹਨਾਂ ਨੂੰ ਬਹੁਤ ਮੂਹਰੇ ਆਉਣਾ ਚਾਹੀਦਾ ਸੀ।
ਬਿਲਕੁਲ। ਤੁਸੀਂ ਸਾਰਾ ਯੁੱਗ ਦੇਖਿਆ, ਹੁਣ ਸਪੋਟੀਫਾਈ ਦਾ ਯੁੱਗ ਆ ਗਿਆ, ਜਿਹੜੇ ਹੋਰ ਮਿਊਜ਼ਿਕ ਪਲੇਟਫਾਰਮ ਨੇ ਯੁੱਗ ਆ ਗਿਆ, ਤੇ ਪਹਿਲਾਂ ਜਦੋਂ ਰੀਲਾਂ ਚੱਲਣੀਆਂ ਤੇ ਉਸ ਸਮੇਂ ਤੋਂ ਲੈ ਕੇ ਇਸ ਸਮੇਂ ਦਾ ਯੁੱਗ ਸਾਰਾ ਕਿਵੇਂ ਦਾ ਸਫ਼ਰ ਰਿਹਾ ਸਾਰਾ? ਕਿਉਂਕਿ ਤੁਸੀਂ ਜਿੱਦਾਂ ਜੇਕਰ ਕਿਸੇ ਨੇ ਬਣਾਇਆ ਤਾਂ ਤੁਸੀਂ ਉਹ ਸਾਰਾ ਪਿੰਡੇ ਤੇ ਹੰਡਾਇਆ ਉਹ।
ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਨਾ ਇਹ ਜਿਹੜੀ ਕਲਾਕਾਰੀ ਹੈ ਨਾ, ਸਾਡੀ ਕਿਸੇ ਦੇ ਘਰ ਦੇ ਨਹੀਂ। ਮੈਨੂੰ ਹੁਣ ਜ਼ਿਆਦਾ ਗੋਡ ਗਿਫਟ।
ਬਿਲਕੁਲ।
ਹੋਰ ਵੀ ਬਹੁਤ ਕਲਾਕਾਰ ਪਹਿਲਾਂ ਨਾ ਉਹ ਉਸਤਾਦ ਬਾਅਦ ਚ ਧਰਦੇ ਆ, ਪਹਿਲਾਂ ਗਾਉਣ ਲੱਗ ਜਾਂਦੇ ਆ, ਹਨਾ।
ਗਾਉਣ ਲੱਗ ਜਾਂਦੇ, ਬਿਲਕੁਲ ਜੀ।
ਤੇ ਮੈਂ ਤਾਂ ਗੀਤਕਾਰੀ ਤੇ ਜਦੋਂ ਆਇਆ ਨਾ, ਮੇਰੇ ਜਦੋਂ ਕਲਾਕਾਰਾਂ ਨੇ ਗੀਤ ਗਾਏ ਤੇ ਮੈਨੂੰ ਥੋੜ੍ਹਾ ਜਿਹਾ ਆਸਰਾ ਮਿਲਣ ਲੱਗ ਗਿਆ।
ਹੂੰ
ਫਿਰ ਜਦੋਂ ਮੈਂ ਗਾਇਕੀ 'ਚ ਪੈਰ ਧਰਿਆ, ਅਹੂਜਾ ਸਾਹਿਬ ਨੇ ਮੇਰੇ ਇੱਕ ਅਡੋਲ ਖਾਲਸਾ ਵਿੱਚ ਰਿਕਾਰਡ ਕੀਤੇ ਕੁਲਦੀਪ ਮਾਣਕ ਸਾਹਿਬ ਨਾਲ, ਕੌਮ ਦਾ ਜੈਕਾਰਾ ਅਡੋਲ ਖਾਲਸਾ, ਬਾਜਾਂ ਵਾਲਿਆ ਕਹਾਣੀ ਤੇਰੀ ਸੁਣ ਕੇ ਅੱਖੀਆਂ ਚੋਂ ਨੀਰ ਡੁੱਲਦਾ।
ਹੂੰ
ਤੇ ਗੱਲ ਇਹ ਵੀ ਉਦੋਂ ਅਹੂਜਾ ਸਾਹਿਬ ਨੇ ਮੇਰੀ ਬਾਂਹ ਫੜੀ, ਬਹੁਤ ਚੰਗਾ ਲੱਗਿਆ। ਤੇ ਬਾਕੀ ਗੱਲ ਇਹ ਆ ਵੀ ਜਦੋਂ ਮੇਰਾ ਗੀਤਾਂ ਵਿੱਚ ਨਾਂ ਆਉਣ ਲੱਗ ਗਿਆ ਨਾ, ਮੈਨੂੰ ਉਹਦਾ ਫਾਇਦਾ ਹੋਣ ਲੱਗ ਗਿਆ। ਫਿਰ ਉਹ ਉਦੋਂ ਸਭ ਤੋਂ ਪਹਿਲਾਂ ਗੀਤ ਗਾ ਵੀ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਾ। ਤੇ ਆ ਪਿੱਛੇ ਜੇ ਮੇਰਾ ਗੀਤ ਆਇਆ ਸੀ ਵੀ ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲੇ ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੇ।
ਬਿਲਕੁਲ, ਹਾਂ।
ਹਾਂ, ਇਹਨਾਂ ਗੀਤਾਂ ਦੇ ਨਾਲ ਨਾ ਮੈਂ ਥੋੜ੍ਹੀ ਥੋੜ੍ਹੀ ਆ ਪਿੱਛੇ ਜੇ ਮੇਰਾ ਗੀਤ ਆਇਆ ਸੀ ਵੀ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
ਹੂੰ ਹਾਂ ਹਾਂ।
ਥੋੜ੍ਹਾ ਹਾਂ ਮੈਂ ਸੁਣਾਉਂਦਾ ਥੋੜ੍ਹਾ। ਹੋ ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਹੋ ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਹੋ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਢ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। 40 ਪਿੰਡਾਂ ਦੀ ਜ਼ਮੀਨ, ਹੋ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ। ਕੱਲ੍ਹ ਹੁਣ ਸਾਡੇ ਟਹਿਣਾ ਸਾਹਿਬ ਨੇ ਨਾ,
ਹੂੰ
ਉਹਨਾਂ ਨੇ ਮੇਰੇ ਬਾਰੇ ਬੜਾ ਬੋਲਿਆ ਕਿ ਲੁਧਿਆਣੇ ਦੀ ਜ਼ਮੀਨ ਰੁਕਣੀ ਨਹੀਂ 2400 ਏਕੜ।
2400, 2400 ਕਿੱਲਾ, 24,000, ਹਾਂ
ਹਾਂ, ਉਹ ਕਹਿੰਦਾ ਵੀ ਪਾਲੀ ਦੇਤਵਾਲੀਏ ਦਾ ਗੀਤ ਹੈ, ਪਹਿਲਾਂ ਹੀ ਢੁੱਕ ਗਿਆ। ਤੇ ਹੈ ਜਿਹੜਾ ਥੋੜ੍ਹੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਕੱਸੀ ਵਰਗੀ ਬਣਾਤੀ ਇਹਨੇ ਸਿੱਧਵਾਂ ਦੀ ਨਹਿਰ।
ਹਾਂ, ਬਿਲਕੁਲ। ਹੂੰ ਬਿਲਕੁਲ।
ਵੇਚੀ ਹੋਈ ਜ਼ਮੀਨ ਮੁੜ ਹੱਥ ਨਹੀਂ ਆਉਣੀ, ਬਾਹਰੋਂ ਆ ਕੇ ਦਲਾਲ ਇੱਥੇ ਦਾਅ ਲਾ ਗਿਆ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
ਸ਼ਹਿਰ ਖਾ ਗਿਆ।
ਇਹਦੇ ਨਾਲ ਹੀ ਮੇਰਾ ਨਾ ਇੱਕ ਗੀਤ ਸੀਗਾ, ਜੇ ਕਿਤੇ ਪਿੰਡ ਦੀ ਗੱਲ ਹੁੰਦੀ ਮੈਨੂੰ ਪਿੰਡ ਬਹੁਤ ਚੰਗਾ ਲੱਗਦਾ ਸਾਡਾ, ਵੀ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ।
ਹੂੰ
ਥੋੜ੍ਹਾ ਮੈਂ ਸੁਣਾ ਦਾਂ।
ਹਾਂਜੀ ਹਾਂਜੀ, ਦੋ ਬੋਲ।
ਉਹ ਕਾਹਦਾ ਸ਼ਹਿਰ ਵਿੱਚ ਜੀਣਾ, ਪਾਣੀ ਮੁੱਲ ਲੈ ਕੇ ਪੀਣਾ, ਹਾਏ ਉੱਥੇ ਮਿਲੇ ਨਾ ਨਜ਼ਾਰਾ ਠੰਡੀ ਛਾਂ ਵਰਗਾ। ਹਾਏ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ, ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ। ਗੱਲ ਇਹ ਆ ਵੀ ਗੀਤਾਂ ਦੀ ਕਹਾਣੀ ਮੁੱਕਦੀ ਜਦੋਂ ਆਪਾਂ ਗੱਲਾਂ ਬਾਤਾਂ ਕਰੀਏ, ਕਿਉਂਕਿ ਗੀਤ ਤਾਂ ਲੋਕੀ ਕੈਸਟਾਂ ਵਿੱਚ ਹਾਂ, ਫੇਸਬੁੱਕ ਤੇ ਵੀ ਸੁਣ ਲੈਂਦੇ, YouTube ਤੇ ਚੱਕ ਕੇ ਸੁਣ ਲੈਂਦੇ ਆ ਨਾ।
ਸੁਣਦੇ ਰਹਿੰਦੇ ਨੇ,
ਬਾਕੀ ਗੱਲ ਇਹ ਵੀ ਜਿਹੜੀ ਕਲਾਕਾਰੀ ਹੈ ਨਾ ਬਾਈ, ਕੱਲੀ ਕਲਾਕਾਰੀ ਕਹਿੰਦੇ ਵੀ ਜੇ ਕਿਤੇ ਸੰਗੀਤ ਨਾ ਹੁੰਦਾ, ਕੋਈ ਕਿਸੇ ਦਾ ਮੀਤ ਨਾ ਹੁੰਦਾ।
ਬਿਲਕੁਲ।
ਸੰਗੀਤ ਦਾ ਕਰਕੇ ਤੁਸੀਂ ਸਾਡੇ ਕੋਲੇ ਆਉਂਦੇ ਹੋ, ਸਾਨੂੰ ਲੋਕੀ ਲੈ ਕੇ ਜਾਂਦੇ ਆ, ਪੈਸੇ ਦਿੰਦੇ ਆ ਸਾਤੋਂ, ਪ੍ਰੋਗਰਾਮ ਕਰਾਉਂਦੇ ਹੈ ਨਾ। ਸਾਡੇ ਤਾਂ ਐਂ ਹੁੰਦਾ ਵੀ ਪੁੰਨ ਨਾਲੇ ਫਲੀਆਂ, ਹੈ ਨਾ। ਗੁਰਬਾਣੀ ਵੀ ਤੁਸੀਂ ਦੇਖੋ ਵੀ ਗੁਰਬਾਣੀ ਵੀ ਰਾਗਾਂ ਵਿੱਚ ਲਿਖੀ ਗਈ ਹੈ।
ਬਿਲਕੁਲ।
ਜੇ ਸਾਡੀ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਆ, ਕਹਿੰਦੇ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ।
ਪਛਾਣ ਹੋਣਾ ਚਾਹੀਦਾ।
ਸਾਡੀ ਪੰਜਾਬੀ ਮਾਂ ਬੋਲੀ ਹੈ, ਸਾਡੀ ਬੜਾ ਕੁਛ ਦਿੱਤਾ ਨੇ, ਅਸੀਂ ਇਹਨੂੰ ਗਾ ਕੇ ਅਸੀਂ ਰੋਟੀ ਖਾਂਦੇ ਹਾਂ ਬਾਈ ਜੀ।
ਹੂੰ।
ਵਾ ਕਈ ਆਪਾਂ ਕਹਿੰਦੇ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ, ਚਲੋ ਕਈਆਂ ਨੇ ਸੇਵਾ ਕੀਤੀ ਵੀ ਆ ਥੋੜ੍ਹੇ ਪੈਸੇ ਨਾਲ ਨਾ, ਤੇ ਬਾਕੀ ਹੁਣ ਤਾਂ ਕਲਾਕਾਰ ਪੈਸੇ ਵੀ ਬਹੁਤ ਲੈਂਦੇ ਆ। ਬਾਕੀ ਜਦੋਂ ਸੇਵਾ ਵੀ ਹੋਈ ਜਾਂਦੀ ਆ, ਬਹੁਤ ਦੂਰ ਦੂਰ ਤੱਕ ਪੰਜਾਬੀ ਸਾਡੀ ਪਹੁੰਚੀ ਆ। ਮਹਾਰਾਜ ਕਰੇ ਵੀ ਤੁਸੀਂ ਇਹ ਇੰਟਰਵਿਊ ਵੀ ਲੈਂਦੇ ਰਹੋ, ਆਪਣੀ ਪੰਜਾਬੀ ਮਾਂ ਬੋਲੀ ਦਾ ਬੋਲਬਾਲਾ ਹੋਈ ਜਾਵੇ।
ਹੂੰ।
ਹਾਂ
ਜਦੋਂ ਗਾਣੇ ਹਿੱਟ ਹੋ ਗਏ, ਸਿੰਗਰਾਂ ਨੇ ਤੁਹਾਡੇ ਗਾਣੇ ਗਾਣੇ ਸ਼ੁਰੂ ਕਰ ਦਿੱਤੇ, ਨਾਮ ਹੋ ਗਿਆ ਵੀ ਜੇਕਰ ਗਾਣਾ ਲੈਣਾ ਤਾਂ ਪਾਲੀ ਦੇਤਵਾਲੀਆ ਜੀ ਤੋਂ ਲੈਣਾ।
ਹਾਂ,
ਤੇ ਜਿਹੜੀ ਇੱਕ ਸਮਾਂ ਇਸ ਤਰੀਕੇ ਦਾ ਵੀ ਆ ਗਿਆ ਸੀਗਾ ਕਿ ਜਦੋਂ ਤੁਹਾਡੇ ਨਾਲ ਗਾਣਾ ਆ ਜਾਂਦਾ ਸੀਗਾ ਨਾ, ਤਾਂ ਉਹਦੀ ਤਰੱਕੀ ਮੰਨੀ ਜਾਂਦੀ ਸੀ ਵੀ ਹਾਂ ਵੀ ਇਹ ਤਰੱਕੀ ਦੀ ਪੌੜੀ ਤੇ ਪੈਰ ਰੱਖਤਾ ਬੰਦੇ ਨੇ।
ਮੈਂ ਤਾਂ ਹਾਂ ਹਾਂ, ਪਤਾ ਕੀ ਗੱਲ ਇਹਦਾ ਨਾ, ਇਹ ਜੇ ਛੋਟੇ ਵੀਰ ਸਮਝਦਾ ਨਾ ਬੰਦਾ, ਉਹ ਤਾਂ ਸਮਝਦਾ, ਕਈ ਵਾਰ ਬੰਦੇ ਨਹੀਂ ਸਮਝਦੇ, ਉਹ ਕਹਿੰਦਾ ਵੀ ਸ਼ਾਇਦ ਮੇਰਾ ਕਰਕੇ।
ਹਾਂ। ਹੂੰ। ਹੂੰ।
ਇੱਕ ਸਾਡੀ ਜਿਹੜਾ ਗੀਤਕਾਰ ਆ ਨਾ, ਇਹ ਸਾਡੀ ਕਲਾਕਾਰੀ ਦੀ ਨੀਂਹ ਆ, ਜਾਣੀ ਮਕਾਨ ਅਸੀਂ ਇਸ ਨੀਂਹ ਤੇ ਪਾਉਣਾ, ਰੰਗ ਰੋਗਨ ਉਹ ਤੋਂ ਬਾਅਦ 'ਚ ਹੋਣੇ ਆ।
ਬਿਲਕੁਲ। ਹੂੰ। ਬਿਲਕੁਲ। ਹੂੰ।
ਕਹਿੰਦੇ ਵੀ ਜੇ ਤੁਹਾਡਾ ਗੀਤ ਨਹੀਂ ਚੰਗਾ ਨਾ, ਤੁਹਾਡੇ ਬੋਲ ਨਹੀਂ ਚੰਗੇ, ਤੁਹਾਡੀ ਕੰਪੋਜੀਸ਼ਨ ਵੀ ਵਧੀਆ ਨਹੀਂ ਬਣਦੀ, ਉਹ ਗੀਤ ਚੱਲਦਾ ਵੀ ਘੱਟ ਆ।
ਚੱਲਦਾ ਵੀ ਨਹੀਂ, ਬਿਲਕੁਲ।
ਹਾਂ, ਕੁਦਰਤੀ ਕੋਈ ਚੱਲ ਜਾਵੇ ਤਾਂ ਚੱਲ ਜਾਵੇ। ਮੇਰਾ ਕਹਿਣ ਦਾ ਮਤਲਬ ਹੈ ਇੱਕ ਦੂਜੇ ਸਾਨੂੰ ਆਸਰਾ ਮਿਲਦਾ ਬਈ ਜਿਵੇਂ ਆਪਾਂ ਕਹਿੰਦੇ ਆ ਵੀ ਇਹ ਮੇਰਾ ਗੀਤ ਸੀ, ਛਿੰਦਾ ਜੀ ਨੇ ਗਾਇਆ, ਮਾਨਕ ਸਾਹਿਬ ਨੇ ਗਾਇਆ, ਇੱਕ ਦੂਜੇ ਨਾਲ ਨਾ ਆਪਾਂ ਰਲ ਕੇ ਚੱਲੀਏ ਨਾ।
ਹੂੰ।
ਜਿਹੜਾ ਸੰਗੀਤ ਹੈ ਨਾ ਸਾਡਾ ਸੰਗਤ ਦਾ ਨਾਮ, ਜਿਹੜਾ ਸੰਗੀਤ ਆ, ਅਸੀਂ ਇਕੱਠੇ ਹੋ ਕੇ ਚੱਲਾਂਗੇ ਨਾ, ਸਾਰਾ ਕੁਝ ਮਿਲਦਾ।
ਬਿਲਕੁਲ। ਹੂੰ। ਜਦੋਂ ਗਰੁੱਪ ਬਣ ਕੇ ਕੰਮ ਕਰਦੇ ਆ ਨਾ, ਫੇਰ ਹੀ ਜਿਹੜਾ ਇੱਕ ਵਧੀਆ ਪ੍ਰੋਡਕਟ ਨਿਕਲ ਕੇ ਸਾਹਮਣੇ ਆਉਂਦਾ।
ਬਿਲਕੁਲ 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 ਬਿਲਕੁਲ
ਜਦੋਂ ਆਪਾਂ ਜੇਕਰ ਪੁਰਾਣੇ ਗਾਣਿਆਂ ਦੀ ਦੇਖੀਏ ਤਾਂ ਪਹਿਲੇ 30-40 ਸਕਿੰਟ ਤਾਂ ਉਹਦੇ ਅੱਗੇ ਮਿਊਜ਼ਿਕ ਵੱਜਦਾ ਹੁੰਦਾ ਸੀ, ਪਰ ਹੁਣ ਅੱਜ ਦੇਖਦੇ ਹਾਂ ਤਾਂ 2 ਮਿੰਟ ਤੋਂ 3 ਮਿੰਟ ਦੇ ਵਿੱਚ ਇਕੱਲਾ ਗਾਣਾ ਹੀ ਖਤਮ ਹੋ ਜਾਂਦਾ।
ਬਿਲਕੁਲ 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 ਬਿਲਕੁਲ। ਉਹ ਐ ਹੁਣ ਤਾਂ ਐਂ ਲੱਗਦਾ, ਸਾਡੇ ਗੁਰਭਜਨ ਗਿੱਲ ਜੀ ਕਹਿੰਦੇ ਹੁੰਦੇ ਆ ਸਾਡੇ ਪ੍ਰੋਫੈਸਰ ਸਾਹਿਬ, ਵੀ ਹੁਣ ਤਾਂ ਐਂ ਲੱਗਦਾ ਕਈ ਵਾਰੀ ਨਾ ਬਈ ਮਿਊਜ਼ਿਕ ਮਸ਼ੀਨਾਂ ਹੀ ਗਾਈ ਜਾਂਦੀਆਂ ਤੇ ਮਸ਼ੀਨਾਂ ਹੀ ਵਜਾਈ ਜਾਂਦੀਆਂ ਨੇ।
ਹਾਂ, ਵਜਾਈ ਜਾਂਦੀਆਂ ਨੇ।
ਉਹਨਾਂ ਕਹਿਣ ਦਾ ਮਤਲਬ ਇਹ ਆ ਬਈ ਜਾਣੀ ਚੰਗੇ ਗੀਤ ਆਉਣ, ਸਾਡੇ ਸੱਭਿਆਚਾਰ ਗੀਤ ਆਉਣ, ਵੀ ਗਾਇਕ ਦਾ ਵੀ ਪਤਾ ਲੱਗੇ ਤੇ ਸੰਗੀਤ ਦਾ ਵੀ ਪਤਾ ਲੱਗੇ।
ਹੂੰ। ਹੂੰ।
ਉਹਨਾਂ ਦਾ ਮੈਂ ਪਿੱਛੇ ਜਿਹੇ ਇੱਕ ਗੀਤ ਗਾਇਆ ਸੀ ਵੀ ਦੱਸੋ ਗੁਰੂ ਵਾਲਿਓ punjab ਸਾਡਾ ਕਿੱਥੇ, ਬਹੁਤ ਅੱਛਾ ਲੋਕੀ ਸੁਣਦੇ ਆ।
ਹੂੰ।
ਇਹਦੇ ਨਾਲ ਹੀ ਮੈਂ ਇੱਕ ਅਲਵੇਲ ਬਰਾੜ ਦਾ ਗੀਤ ਗਾਇਆ ਸੀ, ਉਹਨਾਂ ਦੇ ਬਹੁਤ ਅੱਛੇ ਅੱਛੇ ਗੀਤ ਆਏ ਆ ਵੀ ਤੇਰੇ ਬੰਨਾ ਰੱਖੜੀ ਮੈਨੂੰ ਮਨ ਮਨ ਚਾ, ਬਹੁਤ ਅੱਛਾ ਗੀਤ ਸੀਗਾ। ਇਸ ਤਰ੍ਹਾਂ ਦੇਵ ਥਰੀਕੇ ਵਾਲੇ ਦਾ ਮੈਂ ਗੀਤ ਗਾ ਕੇ ਆਇਆ, 40 ਪਿੰਡਾਂ ਦੀ ਜ਼ਮੀਨ ਤੇ ਡੰਡਾ ਖਾ ਗਿਆ।
ਜ਼ਮੀਨ ਸ਼ਹਿਰ ਖਾ ਗਿਆ।
ਤੇ ਸਾਡੇ ਚਮਕੌਰ ਚੱਕ ਵਾਲਾ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ।
ਹੂੰ।
ਬਹੁਤ ਮੈਂ ਅੱਛੇ ਅੱਛੇ ਗੀਤਕਾਰਾਂ ਦੇ ਮੈਂ ਗੀਤ ਵੀ ਗਾਏ ਆ।
ਹੂੰ।
ਜਦੋਂ ਮੈਂ ਗੀਤਕਾਰ ਸੀ, ਮੇਰੇ ਕਲਾਕਾਰਾਂ ਨੇ ਗਾਏ ਆ। ਮੈਂ ਹੁਣ ਜਿਹੜਾ ਮੈਨੂੰ ਚੰਗਾ ਲੱਗੇ ਨਾ ਗੀਤ, ਮੈਂ ਜ਼ਰੂਰ ਗਾ ਦਿੰਦਾ ਕਿਤੇ ਨਾ ਕਿਤੇ।
ਹੂੰ।
ਹਾਂ
ਜਦੋਂ ਤੁਹਾਡੇ ਸਮੇਂ ਦੇ ਉੱਤੇ ਗਾਣਾ ਰਿਕਾਰਡ ਹੁੰਦਾ ਸੀਗਾ, ਕੈਸਟ ਬਣਦੀ ਸੀਗੀ, ਕਿੰਨੇ ਕਿੰਨੇ ਗਾਣੇ ਉਸ ਕੈਸਟ ਦੇ ਵਿੱਚ ਆਉਣੇ, ਤਾਂ ਸਾਰਾ ਸੈਟਅਪ ਰੱਖ ਕੇ ਬਣਾਉਣਾ, ਇੱਥੇ ਢੋਲਕੀ ਵਾਲਾ ਹੋਣਾ, ਨਾਲ ਹੀ ਢੋਲ ਵਾਲਾ ਵੀ।
ਹਾਂ ਹਾਂ ਹਾਂ,
ਪਰ ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਪਹਿਲਾਂ ਗਾਣਿਆਂ ਦੇ ਵਿੱਚ ਢੋਲ ਨਹੀਂ ਸੀ ਹੁੰਦਾ।
ਪਤਾ ਕੀ ਗੱਲ, ਇਹ ਇੰਗਲੈਂਡ ਤੋਂ ਸ਼ੁਰੂ ਹੋਇਆ, ਉਹ ਤੋਂ ਬਾਅਦ ਫਿਰ ਇੱਥੇ ਵੀ ਨੱਚਣ ਕੁੱਦਣ ਵਾਲੇ ਗੀਤ ਆ ਗਏ, ਹੈ ਨਾ।
ਹੂੰ। ਹਾਂ ਹਾਂ।
ਤੇ ਇਹਦੇ ਨਾਲ ਥੋੜ੍ਹਾ ਜਿਹਾ ਐਂ ਹੁੰਦਾ ਵੀ ਵਿਆਹ 'ਚ ਭੰਗੜਾ ਭੁੰਗੜਾ ਪਾ ਲੈਂਦੇ ਬੰਦੇ।
ਹੂੰ।
ਪਰ ਹੋਏ ਮੈਨੂੰ ਦੇਵ ਤਰੀਕੇ ਵਾਲੇ ਹੁਣ ਵੀ ਇੱਕ ਵਾਰੀ ਕਹਿੰਦੇ, ਜਦ ਮੈਂ ਵਿਆਹ ਗਿਆ ਉੱਥੇ ਦੋ ਢੋਲ, ਢੋਲ ਦੋ ਕੈਸੀਓ, ਕਹਿੰਦਾ ਉਹਨਾਂ ਦੇ 12-13 ਸਾਜ਼, ਕਹਿੰਦਾ ਮੈਨੂੰ ਪਤਾ ਨਹੀਂ ਲੱਗੇ, ਕਹਿੰਦਾ ਐਂ ਲੱਗੇ ਵੀ ਸਟੇਜ ਦੇ ਥੱਲੇ ਅੱਗ ਹੀ ਮੱਚ ਵੀ, ਕਹਿੰਦਾ ਕਰਦਾ ਦੀਦਾ ਨਹੀਂ ਕਿਤੇ।
ਹੂੰ।
ਆ ਪਿੱਛੇ ਜੇ ਮੈਂ ਇੱਕ ਕਿੰਦਾ ਜੀ ਦਾ ਗੀਤ ਗਾਇਆ ਸੀ, ਬਹੁਤ ਅੱਛਾ ਲੋਕਾਂ ਨੇ ਸੁਣਿਆ, ਬਹੁਤ ਅੱਛਾ ਸੁਣਿਆ।
<laughs>
ਉਹ ਵੀ ਬੀਟ Song ਵੀ ਹੈ, ਹੈ ਨਾ।
ਹੂੰ। ਦੋ ਬੋਲ ਸੁਣਾ ਦਿਓ ਮਾੜਾ ਮਾੜਾ।
ਉਹਦਾ ਹੈਗਾ ਯਾਰ ਗੀਤ, ਮੈਨੂੰ ਥੋੜ੍ਹਾ ਜਿਹਾ ਭੁੱਲਿਆ ਹੋਇਆ ਗੀਤ, ਸਦਾ ਨਾ ਵੀ ਬੰਦੇ ਉੱਤੇ ਰਹਿਣ ਤੰਗੀਆਂ, ਬਹੁਤ ਅੱਛਾ ਗੀਤ ਆ, ਸਦਾ ਨਾ ਫੁੱਲਾਂ ਉੱਤੇ ਕਾਟੋ ਨੱਚਦੀ।
ਹੂੰ। ਓਏ ਹੋਏ।
ਹਾਂ, ਇਹ ਵੀ ਗੀਤ ਬਹੁਤ ਅੱਛਾ ਸੀ, ਉਹ ਕੱਢ ਕੇ ਸੁਣਿਓ ਜ਼ਰੂਰ ਹੈ।
ਹੂੰ।
ਤੇ ਬਾਕੀ ਗੱਲ ਇਹ ਆ ਬਾਬੇ, ਜੇ ਆਪਾਂ ਨਾ ਇੱਕ ਦੂਜੇ ਨੂੰ ਮੱਥ ਕੇ ਚੱਲਾਂਗੇ ਵੀ ਆਪਾਂ ਇੱਕ ਦੂਜੇ ਦੇ ਕਹਿਣਾ ਮੰਨਣਾ, ਸੰਗੀਤ ਸਿੱਖ ਕੇ ਗਾਉਣਾ, ਹੈ ਨਾ, ਉਹਦੇ 'ਚ ਬੜਾ ਲਾਭ ਆ, ਉਹ 'ਚ ਬੜਾ ਲਾਭ ਆ।
ਹੂੰ।
ਤੇ ਲੋਕੀ ਇੱਜ਼ਤ ਮਾਣ ਵੀ ਕਰਦੇ ਆ, ਲੋਕੀ ਪੈਸੇ ਵੀ ਦਿੰਦੇ ਆ।
ਮੈਂ ਹੂੰ। ਬਿਲਕੁਲ।
ਹਾਂ,
ਮੈਂ ਮੁੜ ਕੁਐਸਚਨ ਤੇ ਆਉਂਗਾ, ਥੋੜਾ ਦੂਜੇ ਪਾਸੇ ਚੱਲ ਗਿਆ ਸੀਗਾ ਕਿ ਪਹਿਲਾਂ ਸਾਰਾ ਕੁਝ ਲਾਈਵ ਸੈਟਅਪ ਇੱਥੇ ਕਰਕੇ ਗਾਉਣਾ, ਨਾਲ ਬੰਦੇ ਨੇ ਗਾਉਣਾ, ਫਿਰ ਇਕੱਠਾ ਰਿਕਾਰਡ ਹੁੰਦਾ ਹੁੰਦਾ ਸੀ।
ਮੈਂ ਤੁਹਾਨੂੰ ਦੱਸਦਾ ਸੀ, ਉਹ ਹੁੰਦਾ ਸੀ ਸਿੰਗਲ ਟਰੈਕ, HMV ਦੇ ਆਉਂਦੇ ਹੁੰਦੇ ਸੀ।
ਹੂੰ, ਸਿੰਗਲ ਟਰੈਕ, ਹਾਂਜੀ।
ਹੁਣ ਤਾਂ 40-40, 100-100 ਟਰੈਕ 'ਤੇ ਗੀਤ ਹੋਣ ਲੱਗੇ। ਹੁਣ ਤਾਂ ਛੋਟੇ ਤੋਂ ਛੋਟੇ ਸਟੂਡੀਓ 'ਚ 20-20 ਟਰੈਕ ਹੈਗੇ ਆ।
ਹੂੰ।
ਤੇ ਇਹਦੇ ਨਾਲ ਮਤਲਬ ਮਿਊਜ਼ਿਕ 'ਚ ਵਾਧਾ ਵੀ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਸੰਗੀਤ ਵਿੱਚ ਵਾਧਾ ਵੀ ਹੋਇਆ, 4 ਗੁਣਾ 10 ਗੁਣਾ ਵਾਧਾ ਹੋਇਆ। ਮਿਊਜ਼ਿਕ ਲੋਕੀ ਵੱਧ ਸੁਣੀਦਾ ਤੁਸੀਂ ਸੁਣਿਓ। ਅੱਗੇ ਕਲਾਕਾਰ ਭਾਵੇਂ ਥੋੜ੍ਹੇ ਸੀ, ਹੁਣ ਭਾਵੇਂ ਜ਼ਿਆਦਾ ਵੀ ਹੈ ਕਲਾਕਾਰ, ਉਹਨਾਂ ਦੇ ਵੀ ਪ੍ਰੋਗਰਾਮ ਚੱਲਦੇ ਆ, ਉਹਨਾਂ ਦੇ ਵੀ ਚੱਲਦੇ ਆ।
ਹੂੰ। ਬਿਲਕੁਲ।
ਇੱਕ ਨਰਵੈਲ ਮਾਲੂਪੁਰੀ ਹੈ ਸਾਡਾ, ਉਹਦਾ ਮੈਂ ਗੀਤ ਗਾਇਆ ਸੀ, ਮੇਰੇ ਪੇਕਿਆਂ ਦੇ ਪਿੰਡੋਂ ਠੰਡੀਆਂ ਹਵਾਵਾਂ, ਚਾ ਚੱਕਿਆ ਨਾ ਜਾਵੇ ਜਾਵੇ ਜਦੋਂ ਵੀਰਾਂ ਕੋਲ ਜਾਵਾਂ।
ਹੂੰ। ਹੂੰ।
ਕੁੜੀ ਕਹਿੰਦੀ ਵੀ ਮੇਰੇ ਬੇਬੇ ਬਾਪੂ ਚੰਗੇ ਨਹੀਂ ਕਿ ਉਹਨਾਂ ਜਿਹਾ ਹੋਣਾ, ਮੇਰੇ ਪੇਕਿਆਂ ਦਾ ਪਿੰਡ ਸਾਰੀ ਦੁਨੀਆ ਤੋਂ ਸੋਹਣਾ।
ਸੋਹਣਾ।
ਇਸੇ ਤਰ੍ਹਾਂ ਮੈਂ ਛਿੰਦਾ ਜੀ ਤੇ ਮਾਣਕ ਦਾ ਗੀਤ ਗਾਇਆ ਸੀ ਵੀ ਮਾਣਕ ਤੇ ਛਿੰਦੇ ਚੋਂ ਪੰਜਾਬ ਬੋਲਿਆ। ਇਹ ਮੁੰਡਾ ਹੈਗਾ USA ਦਾ, ਬਿੱਟੂ ਦੌਲਤਪੁਰੀ, ਉਹਨਾਂ ਸੀ ਬਹੁਤ ਲੋਕਾਂ ਨੇ ਸੁਣਿਆ, ਮਾਣਕ ਤੇ ਛਿੰਦੇ ਚੋਂ ਪੰਜਾਬ ਬੋਲਿਆ।
ਅੱਛਾ ਜੀ।
ਬਾਕੀ ਗੱਲ ਇਹ ਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਸਦਾ ਨਹੀਂ ਫੁੱਲਾਂ ਤੇ ਕਾਟੋ ਨੱਚਦੀ, ਸਦਾ ਨਹੀਂ ਬੰਦੇ ਉੱਤੇ ਰਹਿਣ ਤੰਗੀ। ਬੜੇ ਅੱਛੇ ਅੱਛੇ ਗੀਤ ਸੁਣਦੇ ਆ ਲੋਕੀ, ਬਹੁਤ ਚੰਗਾ ਲੱਗਦਾ ਮੈਨੂੰ ਜਦ ਜਿਵੇਂ ਕਿਤੇ ਪਾਣੀ ਦਾ ਗੀਤ ਹੈ ਨਾ।
ਹੂੰ।
ਪਿੱਛੇ ਜਿਵੇਂ ਸਾਡੇ ਸੁੰਨੜ ਸਾਹਿਬ ਦਾ ਗੀਤ ਗਾਇਆ ਸੀ ਇੱਕ ਸਰਦਾਰ ਸੁਰਿੰਦਰ ਸਿੰਘ ਸੁੰਨੜ ਜੀ, ਬਈ ਜ਼ਮੀਨਾਂ 'ਚੋਂ ਪਾਣੀ ਮੁੱਕ ਜਾਣਾ ਬਾਜੀ, ਟਿਊਬਵੈੱਲਾਂ ਦਾ ਪਾਣੀ ਖਤਮ ਹੋ ਜਾਣਾ ਜੇ ਆਪਾਂ ਨਾ ਸਾਂਭਿਆ ਤਾਂ।
ਖਤਮ ਹੋ ਜਾਣਾ।
ਗੁਰਬਾਣੀ ਵਿੱਚ ਵੀ ਲਿਖਿਆ ਵੀ ਪਹਿਲਾ ਪਾਣੀ ਜੀਉ ਹੈ।
ਹੂੰ।
ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਧਰਤ ਮਹੱਤ।
ਹਾਂ, ਇਹ ਜੇ ਆਪਾਂ ਇਹਨਾਂ ਲਾਈਨਾਂ 'ਤੇ ਹੀ ਆਪਾਂ ਗੌਰ ਕਰੀਏ ਨਾ, ਆਪਾਂ ਕੁਛ ਨਾ ਕੁਛ ਸਿੱਧੇ ਰਾਹ ਪੈ ਸਕਦੇ ਹਾਂ।
ਕਿੱਥੇ ਪਹਿਲਾਂ 40-50 ਫੁੱਟ ਤੇ ਪਾਣੀ ਲੱਭ ਜਾਂਦਾ ਸੀਗਾ, ਹੁਣ ਡੇਢ।
ਹਾਂ, 40 ਨਹੀਂ 20 ਫੁੱਟ ਤੇ ਆ ਜਾਂਦਾ ਸੀ।
ਅੱਛਾ ਜੀ।
ਲੋਕੀ ਐ ਪਾ ਪਾ ਮਾਰ ਕੇ ਨਾ ਚੱਕ ਚੱਕ ਕਰਨ ਲੱਗ ਜਾਂਦਾ ਸੀ ਪਾਣੀ, ਜਦੋਂ ਖੇਡਦੇ ਹੁੰਦੇ ਸੀ ਨਾ।
ਹੂੰ। ਓਏ ਹੋਏ। ਹੂੰ।
ਹਾਂ, 10-10 15-15 ਫੁੱਟ ਤੇ ਪਾਣੀ ਆਉਂਦਾ ਸੀ।
ਤੇ ਹੁਣ ਤਾਂ 200 250 ਫੁੱਟ ਚੱਲ ਜਾ ਤਾਂ ਨਹੀਂ ਇੱਥੇ ਆਉਂਦਾ।
ਹਾਂ, ਹੁਣ ਤਾਂ ਇੱਕ ਤਾਂ ਤੁਹਾਡੇ ਕੱਲ੍ਹ ਦੇ ਜ਼ਿਮੀਂਦਾਰ ਕਹਿੰਦਾ ਸੀ ਮੇਰਾ 400 ਫੁੱਟ ਤੇ ਲੱਗਿਆ।
ਓਏ ਹੋਏ।
ਗੱਲ ਵੀ ਆਪਾਂ ਨੂੰ ਪਾਣੀ ਬਚਾਉਣਾ ਚਾਹੀਦਾ ਬਾਈ, ਪਹਿਲਾ ਪਾਣੀ ਜੀਓ ਹੈ, ਪਾਣੀ ਦੇ ਨਾਲ ਸਾਡਾ ਜੀਵਨ ਹੈ ਭਾਜੀ।
ਹੂੰ।
ਤੇ ਬਾਕੀ ਗੱਲ ਇਹ ਆ ਵੀ ਇਹ ਦੁਨੀਆ ਚੱਲਦੀ ਹੈ, ਜੇ ਸਮਝ ਲਓ ਤਾਂ ਠੀਕ ਆ, ਬਾਕੀ ਇਹ ਸਾਨੂੰ ਆਪਣੇ ਬੱਚਿਆਂ ਲਈ ਕੁਛ ਨਾ ਕੁਛ ਜ਼ਰੂਰ ਛੱਡ ਕੇ ਜਾਣਾ ਚਾਹੀਦਾ। ਹਾਂ, ਕੋਈ ਚੰਗੇ ਕੰਮ ਕਰਨੇ ਚਾਹੀਦੇ ਆ ਵੀ ਸੱਚੇ ਮਾਰਗ ਚੱਲਦੇ ਤਾਂ ਉਸਤਤ ਕਰੀ ਸਾਡਾ।
ਹੂੰ।
ਆਪਾਂ ਨਸ਼ਿਆਂ ਤੋਂ ਬੰਦਿਆਂ ਨੂੰ ਰੋਕ ਲਈਏ ਤੇ ਆਪਾਂ ਮਾਂ ਬਾਪ ਦੀ ਸੇਵਾ ਕਰ ਲਈਏ, ਤੇ ਬਾਕੀ ਗੱਲ ਇਹ ਵੀ ਰੁੱਖ ਤੇ ਮਨੁੱਖ ਦੀ ਸਾਂਝ ਹੋਵੇ।
ਹੂੰ। ਬਿਲਕੁਲ। ਹੂੰ।
ਤੁਸੀਂ ਦੇਖਿਆ ਜਦੋਂ ਕਿਤੇ ਕਰੋਨਾ ਆਇਆ, 20-20 ਹਜ਼ਾਰ ਨੂੰ ਸਿਲੰਡਰ ਨਹੀਂ ਮਿਲਿਆ ਇੱਥੇ ਆਕਸੀਜਨ ਦਾ, ਹੈ ਨਾ।
ਬਿਲਕੁਲ।
ਤੇ ਮਤਲਬ ਰੁੱਖ ਲਾ ਲਈਏ, ਰੁੱਖਾਂ ਦੀ ਸੰਭਾਲ ਕਰ ਲਈਏ।
ਹੂੰ।
ਕਈ ਬੰਦੇ ਲਾਉਂਦੇ ਆ ਰੁੱਖ, ਉਹਨੂੰ ਲੋਕ ਮਚੋੜ ਮਚੋੜ ਕੇ ਲੱਦ ਮਿੱਧ ਕੇ ਭੱਜ ਜਾਂਦੇ ਆ, ਐਵੇਂ ਤੁਰੇ ਜਾਂਦੇ ਆ, ਤੂੰ ਡਾਲ ਫੜ ਲੈਣੀ ਉਹਦੀ, ਹੈ ਨਾ।
ਭੱਜ ਜਾਂਦੇ ਨੇ। ਹੂੰ।
ਨਹੀਂ, ਯਾਨੀ ਰੁੱਖ ਤੇ ਮਨੁੱਖ ਦੀ ਸਾਂਝ ਵੀ, ਨਸ਼ਿਆਂ ਤੋਂ ਵੀ ਬਚ ਕੇ ਰਹਿਣਾ, ਤੇ ਆਪਾਂ ਇੱਕ ਦੂਜੇ ਦੀ ਸਾਂਝ ਰੱਖਣੀ ਹੈ ਪਿਆਰ ਵਾਲੀ ਸਦਭਾਵਨਾ।
ਜ਼ਰੂਰੀ। ਹੂੰ। ਬਿਲਕੁਲ।
ਜਿਵੇਂ ਕਿਤੇ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਕਹਿੰਦੇ ਵੀ ਰੰਗਲਾ punjab ਬਣਾਉਣਾ, ਆਪਣੇ ਰੰਗਲੇ punjab ਨੂੰ ਆਪਾਂ ਜੇ ਦੇਖਣਾ ਤਾਂ ਆਪਾਂ ਨੂੰ ਹਿੰਮਤ ਕਰਨੀ ਪਊ।
ਰੰਗਲਾ punjab. ਤੁਸੀਂ ਰੰਗਲੇ punjab ਦੀ ਗੱਲ ਕੀਤੀ ਹੈ ਤਾਂ ਤੁਹਾਡੇ ਗਾਣਿਆਂ ਦੇ ਵਿੱਚ ਹਮੇਸ਼ਾ ਹੀ punjab ਹੀ ਝਲਕਦਾ, ਵੀ ਕੋਈ ਗਾਣਾ ਫੜ ਲਓ ਤੇ ਤੁਹਾਨੂੰ punjab ਝਲਕਦਾ ਹੀ ਨਜ਼ਰ ਆਊਗਾ ਉਹਦੇ ਅੰਦਰ।
punjab ਪਿੱਛੇ ਜਿਹੇ ਮੈਂ ਇੱਕ ਇੰਗਲੈਂਡ ਦਾ ਮੁੰਡਾ ਸਾਡਾ ਗੁਲਾਬ ਸੁਰਖਪੁਰੀ, ਉਹਦਾ ਗੀਤ ਗਾਇਆ ਸੀ, ਬਹੁਤ ਅੱਛਾ ਲੋਕਾਂ ਨੇ ਸੁਣਿਆ ਵੀ ਬਹੁਤ ਕੀਤੀਆਂ ਕਮਾਈਆਂ, ਮਾਪੇ ਦਿੰਦੇ ਨੇ ਦੁਹਾਈਆਂ,
ਹੂੰ।
ਬਾਗਾਂ ਵਤਨਾਂ ਨੂੰ ਮੋੜੋ ਪੰਜਾਬੀਓ। ਯਾਨੀ ਮੁੰਡਾ ਬੇਨਤੀ ਕਰਦਾ ਵੀ ਇੱਧਰ ਮੁੜਿਓ ਪਿੱਛੇ ਨੂੰ।
ਮੁੜ ਆਓ, ਮੁੜ ਆਓ, ਵੀ ਆਪਣੇ ਵਤਨਾਂ ਨੂੰ ਮੁੜ ਆਓ, ਵੀ
ਹਾਂ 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 ਹਾਂ, ਬਾਗਾਂ ਵਤਨਾਂ ਨੂੰ ਮੋੜੋ ਪੰਜਾਬੀ।
ਪਿੰਡ ਵਾਜਾਂ ਮਾਰਦਾ।
ਹਾਂ,
ਪਿੰਡਾਂ ਨਾਲ ਬਹੁਤ ਪਿਆਰ ਰਹਿੰਦਾ ਹਰੇਕ ਵਿਅਕਤੀ।
ਪਿੰਡਾਂ ਦੇ ਬਾਈ ਜੀ, ਪਿੰਡਾਂ ਵਿੱਚ ਰੱਬ ਵਸਦਾ।
ਹੂੰ।
ਕਾਹਦਾ ਸ਼ਹਿਰ ਵਿੱਚ ਜੀਣਾ, ਪਾਣੀ ਮੁੱਲ ਲੈ ਕੇ ਪੀਣਾ, ਉੱਥੇ ਮਿਲੇ ਨਾ ਨਜ਼ਾਰਾ ਠੰਡੀ ਛਾਂ ਵਰਗਾ, ਤੇ ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ।
ਪੈਣਾ ਮੇਰੀ ਮਾਂ ਵਰਗਾ।
ਇਹਨਾਂ ਨਾਲ ਮੈਂ ਨਾ ਥੋੜ੍ਹੇ ਥੋੜ੍ਹੇ ਡਿਊਟ Song ਵੀ ਗਾਏ ਆ, ਡਿਊਟ Song ਵੀ ਵਧੀਆ ਗਾਏ।
ਹੂੰ।
ਮੈਂ ਬੜੇ ਬਾਹਰਲੇ ਦੇਸ਼ ਗਿਆ, ਉੱਥੇ ਵੀ ਡਿਊਟਾਂ ਦੀ ਫਰਮਾਇਸ਼ ਕਰ ਦਿੰਦੇ ਆ। ਕਈ ਵਾਰੀ ਪ੍ਰੋਗਰਾਮ 'ਤੇ ਜਾਂਦੇ ਆ, ਲੇਡੀ ਸਿੰਗਰ ਦੀ ਵੀ ਲਹਿਦਾ ਜਗ੍ਹਾ ਹੁੰਦੀ।
ਜਗ੍ਹਾ।
ਹਾਂ,
ਤੁਸੀਂ ਪੜ੍ਹੇ ਕਿੰਨਾ, ਮੈਨੂੰ ਪਹਿਲਾਂ ਦੱਸੋ।
ਪੜ੍ਹਿਆ ਤਾਂ ਮੈਂ 10 ਜਮਾਤਾਂ ਸੀ, ਫਿਰ ਮੈਂ ਉਹ ਤੋਂ ਬਾਅਦ ਆਰਟ ਐਂਡ ਕਰਾਫਟ ਕਰਨ ਲੱਗ ਗਿਆ।
10 ਚੋਂ।
ਉਹ ਤੋਂ ਬਾਅਦ ਫਿਰ ਮੈਂ ਪਬਲਿਕ ਰਿਲੇਸ਼ਨ ਮਹਿਕਮੇ 'ਚ ਨੌਕਰੀ ਕੀਤੀ 20 ਸਾਲ, ਬਹੁਤ ਅੱਛੀ ਸੀ ਪੋਸਟ ਮੇਰੀ ਐਜ਼ ਏ ਕਲਾਕਾਰ।
ਹੂੰ। ਹੂੰ। ਅੱਛਾ ਜੀ। ਹੂੰ। ਕਿਆ ਬਾਤ ਹੈ।
ਪਬਲਿਕ ਰਿਲੇਸ਼ਨ ਮਹਿਕਮੇ ਇੱਕ ਸਾਲ ਮੈਂ ਪ੍ਰੈਸ ਸੀ, ਮੈਂ ਮੈਂਬਰ, ਬਹੁਤ ਕੁਝ ਸਿੱਖਣ ਨੂੰ ਮਿਲਿਆ। VIP ਨਾਲ ਡਿਊਟੀ ਰਹਿੰਦੀ ਸੀ, ਲਾਲ ਬੱਤੀ 'ਚ ਜਾਣ ਨੂੰ ਮੌਕਾ ਮਿਲਦਾ ਸੀਗਾ।
ਹੂੰ। ਮੈਂ ਟੌਰ ਸ਼ੁਰੂ ਤੋਂ ਰਹੀ ਹੈ।
ਹਾਂ, ਇਹ ਕੁਦਰਤੀ ਮਹਾਰਾਜ ਬਾਜੀ ਬਈ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਜੇ ਆਪਣੇ ਹੁਨਰਾਂ ਵੱਲ ਵੇਖੇ ਕੁਝ ਨਹੀਂ ਮੇਰੇ ਪੱਲੇ, ਤੇ ਜੇ ਉਹਦੀ ਰਹਿਮਤ ਵੱਲ ਵੇਖਾਂ ਤੇ ਬੱਲੇ ਬੱਲੇ ਬੱਲੇ।
ਹੂੰ। ਹੂੰ। ਬੱਲੇ ਹੀ ਬੱਲੇ।
ਇਹ ਮਹਾਰਾਜ ਦੀ ਕਿਰਪਾ ਹੋ ਜਾਵੇ ਬਾਜੀ, ਸਿਰ ਤੇ ਹੱਥ ਹੋ ਜਾਵੇ ਨਾ ਗੁਰੂ ਨਾਨਕ ਸਾਹਿਬ ਦਾ, ਬੱਲੇ ਬੱਲੇ ਹੋ ਜਾਂਦੀ।
ਹੂੰ।
ਹਾਂ,
ਫਿਰ ਜਿਵੇਂ ਤੁਸੀਂ ਬਾਹਰ ਵੀ ਗਏ ਹੋ, ਵੱਖ-ਵੱਖ ਬੜੇ ਬੜੇ ਦੇਸ਼ ਗਏ ਹੋ, ਹਨਾ?
ਬਾਹਰ ਮੈਂ ਬੜੇ ਦੇਸ਼ ਗਿਆ ਬਾਈ। ਹਾਂ,
ਤੇ ਉੱਥੇ ਜਾ ਕੇ ਕਿਸ ਤਰੀਕੇ ਦਾ ਮਾਹੌਲ ਬਣਦਾ ਸੀਗਾ, ਕਿਸ ਤਰੀਕੇ ਦਾ ਮਾਣ ਸਤਿਕਾਰ ਉੱਥੇ ਮਿਲਿਆ?
ਮੈਂ ਤੁਹਾਨੂੰ ਦੱਸਦਾ, ਇੱਕ ਵਾਰੀ ਮੈਂ ਅਮਰੀਕਾ ਹਿਊਸਟਨ ਯੂਨੀਵਰਸਿਟੀ ਸੀ, ਉੱਥੇ ਮੇਰੇ ਤੋਂ ਮੇਰਾ ਗੀਤ ਆਇਆ ਸੀ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, 1999 'ਚ।
ਹੂੰ ਹੂੰ
ਬੜਾ ਉਹਨਾਂ ਨੇ ਦੋ ਤਿੰਨ ਵਾਰੀ ਗੀਤ ਸੁਣਿਆ। ਉੱਥੇ ਦੋ ਭਰਾ ਸੀ ਦੋ ਦਿਨ, ਇੱਕ ਭਾਰਤ ਮਾਂ ਦੀਆਂ ਬਾਹਾਂ ਫੌਜੀ ਜਾਨ ਇੰਡੀਆ ਦੀ, ਮਾਵਾਂ ਰੰਗ ਨੇ ਬਸੰਤੀ ਚੋਲੇ ਪੁੱਤਾਂ ਨੂੰ ਦੇਸ਼ ਤੋਂ ਵਾਰਨ ਲਈ, ਲਿਖਦੀਆਂ ਭੈਣਾਂ ਚਿੱਠੀਆਂ ਦੇਸ਼ ਦਾ ਕਰਜ਼ ਉਤਾਰਨ ਲਈ, ਫੌਜੀ ਮਾਵਾਂ ਦੇ ਪੁੱਤ ਜਾਏ, ਛਿਣੀਆਂ ਮਾਵਾਂ ਦੁੱਧ ਚੁੰਘਾਏ, ਅਣਖ ਤੇ ਆਣ ਨੇ ਇੰਡੀਆ ਦੀ, ਭਾਰਤ ਮਾਂ ਦੀਆਂ ਬਾਹਾਂ ਫੌਜੀ ਜਾਨ ਨੇ ਇੰਡੀਆ ਦੀ। ਜੇ ਕਿਤੇ ਪਾਕਿਸਤਾਨ ਜਾਂ ਚਾਈਨਾ ਮਾੜੀ ਜਿਹੀ ਅੱਖ ਚਮਕਦਾ ਨਾ, ਇਹ ਗੀਤ ਟੀਵੀ ਤੇ ਮੇਰੇ ਰੇਡੀਓ ਤੇ ਬੜੇ ਚੱਲਦੇ ਆ। ਪੁੱਤ ਜਿਨ੍ਹਾਂ ਦੀ ਫੌਜੀ ਕਰਮਾਂ ਵਾਲੀਆਂ ਮਾਂ ਨੂੰ, ਮਿੰਟਾਂ ਵਿੱਚ ਖੋਲਾਂਗੇ ਲਾਹੌਰ ਉਸ ਦਾ ਐਲਾਨ ਹੋਵੇ ਜੱਗ ਦਾ। ਵੀ ਚਿੱਠੀ ਲਿਖਦੀ ਮਾਂ ਤੇਰੀ ਅੱਖੀਆਂ ਦੇ ਤਾਰਾ ਵੇ, ਤੂੰ ਹੀ ਦੇਸ਼ ਦਾ ਰਾਖਾ ਮੈਨੂੰ ਜਾਨੋਂ ਪਿਆਰਿਆ ਵੇ, ਨਾ ਘਰ ਦਾ ਭੋਰਾ ਫਿਕਰ ਕਰੀ ਨਾ ਚਿੱਤ ਡਲਾਵੀਂ ਤੂੰ, ਮਾਂ ਹਿੱਕ ਨਾਲ ਲਾ ਕੇ ਪਿਆਰ ਕਰੂ ਜੰਗ ਜਿੱਤ ਕੇ ਆਵੀਂ।
ਕਿਆ ਬਾਤ।
ਹਾਂ
ਇੱਕ ਨਾ ਚਲੋ ਜੇ ਹੁਣ ਗੱਲ ਛਿੜੀ ਆ ਦੂਜੇ ਪੰਜਾਬ ਦੀ, ਤੇ ਗਾਇਕਾਂ ਦਾ ਲਹਿੰਦੇ ਪੰਜਾਬ ਵੱਲ ਬੜਾ ਮੋਹ ਰਹਿੰਦਾ ਵੀ ਅਸੀਂ ਲਹਿੰਦਾ ਪੰਜਾਬ।
ਹਾਂ ਹਾਂ ਹਾਂ। ਨਹੀਂ, ਮੈਂ ਤੁਹਾਨੂੰ ਦੱਸਦਾ ਭਾਜੀ, ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਦੋਨਾਂ ਦਾ ਰਹਿੰਦਾ। ਜਿਹੜੇ ਲੋਕ ਨੇ ਨਾ, ਇਹ ਨਹੀਂ ਕਦੇ ਲੜਨਾ ਚਾਹੁੰਦੇ, ਇਹ ਇੱਕ ਦੂਜੇ ਦੀ ਰਿਸਪੈਕਟ, ਇੱਕ ਦੂਜੇ ਨਾਲ ਪਿਆਰ ਪਾਉਣਾ ਚਾਹੁੰਦੇ ਆ।
ਹੂੰ ਬਿਲਕੁਲ। ਹੂੰ
ਪਰ ਸਾਡੇ ਕੋਲ ਸਿਆਸੀ ਬੰਦੇ ਤੋਂ ਕੋਈ ਗਲਤੀਆਂ ਹੋ ਜਾਂਦੀਆਂ ਜਾਂ ਅੱਗੇ ਪਿੱਛੇ ਗੱਲ ਹੋ ਜਾਂਦੀ ਹੈ ਨਾ, ਵੀ ਉਹਦਾ ਕਰਕੇ ਦੂਰੀਆਂ ਵੱਧ ਜਾਂਦੀਆਂ ਨੇ।
ਹੂੰ
ਬਾਕੀ ਕਲਾਕਾਰਾਂ ਲਈ ਕੋਈ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ, ਸਾਡੇ ਪੰਛੀਆਂ ਲਈ ਕੋਈ ਨਹੀਂ। ਸਾਡੀ ਹਵਾ ਆਉਂਦੀ ਹੈ ਠੰਡੀ, ਇੱਧਰੋਂ ਉੱਧਰ ਜਾਂਦੀ ਹੈ ਨਾ, ਸਾਡੇ ਹਿੱਲ ਸਟੇਸ਼ਨ ਹੁੰਦੇ ਆ, ਅਸੀਂ ਜਾਂਦੇ ਹਾਂ।
ਸਭ ਕੁਛ ਚੱਲਦਾ।
ਮੈਂ ਤਾਂ ਕਹਿੰਦਾ ਇਹ ਹੱਦਾਂ ਸਰਹੱਦਾਂ ਖਤਮ ਹੋਣੀਆਂ ਚਾਹੀਦੀਆਂ ਨੇ। ਅਤੇ ਬਾਕੀ ਦੇਸ਼ਾਂ ਨੂੰ ਪਿਆਰ, ਆਪਣਾ ਯੂਰਪ ਦੇਖੋ ਭਾਜੀ, 20-22 ਦੇਸ਼ ਨੇ, ਉਹਨਾਂ ਨੇ ਸਾਰੇ ਬਾਰਡਰ ਹੀ ਖੋਲ੍ਹ ਮੈਂ ਕਿੱਥੇ ਮਰਜ਼ੀ ਜਾਓ, ਕਿੱਥੇ ਮਰਜ਼ੀ ਜਾਓ।
ਹੂੰ ਹੂੰ ਖੋਲੇ ਹੋਏ, ਬਿਲਕੁਲ।
ਮੈਂ ਤਾਂ ਕਹਿੰਦਾ ਬਾਰਡਰ ਖੁੱਲ੍ਹ ਜਾਣੇ ਚਾਹੀਦੇ ਆ, ਸਾਰਿਆਂ ਨੂੰ ਪਿਆਰ ਪ੍ਰੇਮ ਪਿਆਰ ਨਾਲ ਰਹਿਣਾ ਚਾਹੀਦਾ। ਪੰਜਾਬੀ ਬੰਦੇ ਖੁੱਲ੍ਹੇ ਦਿਲ ਦੇ ਹੁੰਦੇ ਆ, ਇਹ ਪਿਆਰ ਪਾ ਦਿੰਦੇ ਛੇ।
ਹੂੰ ਬਿਲਕੁਲ।
ਮੈਂ ਤਾਂ ਖੈਰ ਟਾਈਮ ਦਾ ਹੀ ਜ਼ਿਆਦਾ ਹੋ ਗਿਆ।
ਟਾਈਮ ਜੇਕਰ ਚਲੋ ਕੋਈ ਨਹੀਂ, ਆਪਾਂ ਇੱਕ ਵਾਰੀ ਐਂ ਕਰਾਂਗੇ, ਇੱਕ ਵਾਰੀ ਫਿਰ ਨਵਾਂ ਜਿਹੜਾ ਦੂਜਾ ਐਪੀਸੋਡ ਇਸ ਦਾ ਲੈ ਕੇ ਆਵਾਂਗੇ।
ਨਹੀਂ, ਚੱਲ ਕੋਈ ਨਹੀਂ। ਹਾਂ
ਹਾਲੇ ਤੁਹਾਡੇ ਕੋਲ ਮੈਨੂੰ ਲੱਗਦਾ ਸਮਾਂ ਥੋੜ੍ਹਾ ਜਿਹਾ ਘੱਟ ਆ, ਤੇ ਬਹੁਤ ਬਹੁਤ ਸ਼ੁਕਰੀਆ।
ਹਾਂ ਹਾਂ ਹਾਂ, ਕੋਈ ਨਹੀਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਵੀ ਕਈ ਵਾਰੀ ਸੱਜਣ ਕਈ ਨਾ ਕਲਾਕਾਰਾਂ ਨੂੰ ਤੁਹਾਨੂੰ ਚੈਨਲ ਨਾਲ ਵੀ ਉਲਾਂਭੇ ਦਿੰਦੇ ਆ, ਕਈ ਉਲਾਂਭੇ ਦਿੰਦੇ ਆ ਬਈ ਯਾਰ ਇਹ ਗੀਤ ਨਹੀਂ ਚੰਗੇ ਗਾਉਂਦੇ, ਗੀਤਕਾਰ ਗੀਤ ਠੀਕ ਨਹੀਂ ਲਿਖਦਾ ਅਤੇ ਕਲਾਕਾਰ ਗੀਤ ਠੀਕ ਨਹੀਂ ਗਾਉਂਦਾ, ਮਿਊਜ਼ਿਕ ਵੀ ਉਹਦੀ ਕੰਪਨੀਆਂ ਵੀ ਇੱਧਰ ਉੱਧਰ ਕਰਦੀਆਂ ਵੀ ਚੰਗਾ ਗੀਤ ਨਹੀਂ ਕੱਢਦੀਆਂ।
ਹੂੰ ਹੂੰ ਹਾਂ ਹੂੰ
ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਗੀਤਕਾਰ ਵੀ ਚੰਗੇ ਗੀਤ ਲਿਖੀਏ, ਕਲਾਕਾਰ ਵਧੀਆ ਗੀਤ ਗਾਵੇ ਅਤੇ ਤੁਹਾਡੀ ਕੰਪਨੀ ਤੁਹਾਡੇ ਚੈਨਲ ਗੀਤ ਵਧੀਆ ਪੇਸ਼ ਕਰਨ ਅਤੇ ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਅਤੇ ਨਾਲ ਸਾਡੇ ਸਰੋਤੇ ਹੋਣ, ਵੀ ਕਿਸੇ ਨੂੰ ਉਲਾਂਭਾ ਦੇਣ ਦਾ ਮੌਕਾ ਨਾ ਮਿਲੇ।
ਬਿਲਕੁਲ। ਹੂੰ
ਆਪਾਂ ਪੰਜਾਬੀ ਮਾਂ ਬੋਲੀ ਲਈ ਕੰਮ ਕਰੀਏ।
ਬਿਲਕੁਲ।
ਹੈਂ, ਮੈਂ ਜਿਵੇਂ ਪਹਿਲਾਂ ਕਿ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ।
ਹੂੰ
ਪੰਜਾਬੀ ਮਾਂ ਬੋਲੀ ਜਿੰਦਾਬਾਦ ਕਰੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ, thank you ਬਾਈ, thank you ਹੈ। ਕੋਈ ਨਹੀਂ, ਦੂਜਾ ਐਪੀਸੋਡ ਕਰ ਲਾਂਗੇ, ਛੇਤੀ ਕਰ ਲਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਕਿਉਂਕਿ ਤੁਸੀਂ ਸਾਰਾ ਸਮਾਂ ਦੇਖਿਆ ਉਸ ਯੁੱਗ ਤੋਂ ਲੈ ਕੇ ਇਸ ਯੁੱਗ ਤੱਕ, ਕਦੋਂ 40 ਸਾਲ ਹੋ ਗਏ।
40 ਸਾਲ ਹੋ ਗਏ ਬਾਈ ਜੀ, 40।
ਤੇ ਬਹੁਤ ਮਤਲਬ ਸ਼ੁਕਰੀਆ ਜੀ ਸਮਾਂ ਦੇਣ ਵਾਸਤੇ।
ਓਕੇ, ਓਕੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤਾਂ ਗੱਲਬਾਤ ਕੀਤੀ ਹੈ, ਕਾਫੀ ਆਨੰਦ ਆਇਆ, ਕਾਫੀ ਕੁਝ ਸਿੱਖਣ ਨੂੰ ਮਿਲਿਆ, ਕਾਫੀ ਕੁਝ ਵਧੀਆ ਸੁਣਿਆ, ਸੱਭਿਆਚਾਰਕ ਸੁਣਿਆ, ਸੱਭਿਆਚਾਰਕ ਦੀਆਂ ਗੱਲਾਂ ਕੀਤੀਆਂ ਨੇ, ਆਪਸੀ ਭਾਈਚਾਰੇ ਦੀਆਂ ਗੱਲਾਂ ਕੀਤੀਆਂ ਨੇ। ਤਾਂ ਅਸੀਂ ਵੀ ਚਾਹਾਂਗੇ ਤੁਸੀਂ ਵੀ ਭਾਈਚਾਰਾ ਵਧਾਓ ਤੇ ਪਿਆਰ ਰੱਖੋ, ਕਿਉਂਕਿ ਪਿਆਰ ਹੀ ਜਿਹੜਾ ਨਾਲ ਜਾਣਾ। ਤੇ ਇਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.